ਸੰਤਰਾਮੁਦਾਸੀ ਉਹਨਾਂ ਦਾ ਜਿਹੜਾ ਇੱਕ ਨਾ ਵੱਡਾ ਗਾਣਾ ਮੈਂ ਵੀ ਰਿਪੋਰਟ ਕਰਾਇਆ ਸੀ ਉਸ ਟਾਈਮ ਤੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਕਦ ਤਾਰੇ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਦੰਗ ਨਾ ਸਮਝਣ ਦੰਗੀਆਂ ਨੂੰ ਜਿੱਤ ਮਿੰਨੇ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਰ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਤ ਲੋਕ ਬੜੇ ਮਜਬੂਰ ਜਹੇ ਦਿੱਲੀ ਦੇ ਦਿਲ ਤੋਂ ਕਾਂ ਵਿੱਚ ਮਸ਼ਹੂਰ ਜਹੇ ਓੱਖਾਂ ਵਿੱਚ ਮਸ਼ਹੂਰ ਜਹੇ ਜਿੱਤੇ ਮਰ ਕੇ ਚੰਬੜ ਜਾਮਦੇ ਨੇ ਪੂਤ ਝਠੇਰੇ ਤੂੰ ਮੰਗਦਾ ਨਹੀਂ ਵੇ ਸੂਰ ਜਾ ਕਮੀਆਂ ਦੇ ਵੇੜੇ ਜਿੱਤੇ ਹਾਰ ਮੰਨ ਲਈ ਚਾਵਾਂ ਨੇ ਜਿੱਤੇ ਅਣ ਵਿਆਈਆਂ ਹੀ ਮਾਵਾਂ ਨੇ ਜਿੱਤ ਨਾਨ ਨਾਨ ਨਜਮੀਨਾ ਗੂੰਜ ਖੇਰ ਲਈ ਕਾਵਾਂ ਨੇ ਬਾਪੂ ਦੇ ਕਰਜ ਦਾ सूद ਨਹੀਂ ਪੁੱਤ ਜੰਮਦੇ ਜਿਹੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇਲੇ ਆਸ ਆਖਰੀ ਗੱਲ